ਜਦੋਂ ਆਪ ਫਸਣਾ ਹੋਵੇ ਉਦੋਂ ਸਰਪੰਚ ਤੇ ਪਰਚਾ ਦੇ ਦਿਓ। ਇਹਨਾਂ ਨੇ ਸਾਰੇ ਅੱਗੇ ਐਵੇਂ ਕੀਤਾ ਹੈ। ਤੇ ਮੈਂ ਜਿਹੜਾ ਮੈਂ ਹੈਗਾ, ਇਹ ਨਾ ਆਖੇ ਵੀ ਕੋਈ ਘਰ ਸਰਪੰਚ ਤੇ ਪਰਚਾ ਦੇ ਦੇ, ਸਰਪੰਚ ਚੁੱਪ ਕਰ ਤੇ ਬਹਿ ਜਾਏਗਾ। ਮੈਂ ਬਹਿਣ ਵਾਲਾ ਨਹੀਂ ਹੈਗਾ। ਮੈਨੂੰ ਤਾਂ ਰਾਹ ਚਾਹੀਦਾ ਸਤਾਈ ਫੁੱਟ, ਮੈਂ ਸਾਢੇ ਸਤਾਈ ਫੁੱਟ ਰਾਹ ਲੈਣਾ ਹੈ। ਜਿੰਨਾ ਚਿਰ ਨਾ ਤੇ ਮੈਨੂੰ ਪੂਰਾ ਦਿਖਾਲੀ ਦੇਵੇਗਾ, ਓਨਾ ਚਿਰ ਮੈਂ ਕਿਤੇ ਲਿਖ ਕੇ ਦੇਣਾ। ਜੋ ਮਰਜ਼ੀ ਆ ਜਾਏ, ਆ ਜਾਵੇ ਐਸਐਸਪੀ ਆ ਜਾਵੇ, ਭਾਵੇਂ ਕੋਈ ਮਰਜ਼ੀ ਆ ਜਾਏ। ਇਹ ਕੰਮ ਤੁਹਾਡਾ ਹੈ। ਮੈਂ ਹਾਈ ਕੋਰਟ ਦਾ ਆਰਡਰ ਕਰਵਾ ਕੇ ਤੁਹਾਨੂੰ ਦੇ ਦਿੱਤੇ ਨੇ। ਜੇ ਕਰ ਸਕਦੇ ਠੀਕ ਹੈ, ਨਹੀਂ ਤਾਂ ਉੱਥੇ ਲਿਖ ਕੇ ਦੇ ਦਿਓ ਸਾਥੋਂ ਨਹੀਂ ਹੁੰਦਾ। ਸ਼ੁਰੂ ਕਰਾ ਕੋਈ ਕਿਸੇ ਦਾ ਸਟੇ, ਕੋਈ ਕਿਸੇ ਹਾਈ ਕੋਰਟ ਦੇ ਆਰਡਰ ਨੇ, ਇਹ ਤਾਂ ਸਟੇ ਨੂੰ ਕੋਈ ਨਹੀਂ ਹੈਗਾ। ਹਾਂ, ਉਹ ਕੋਈ ਐ ਪਰਚੀ ਜੇ ਵਿਖਾਵੇ ਤਾਂ ਪਿਛਾਂ ਨੂੰ ਮੂੰਹ ਕਰ ਲੈਂਦੇ, ਪਿਛਾਂ ਨੂੰ ਮੂੰਹ ਕੋਈ ਨਾ ਕਰੇ। ਮੈਂ ਅੱਜ ਮੁੜ ਲਾ ਕੇ ਵੀ ਇਹ ਸਰਪੰਚ ਨੇ ਮੈਨੂੰ ਵਿੱਚ ਅੜਾ ਦਿੱਤਾ ਤੇ ਮੈਨੂੰ ਅੜਾ ਦਿੱਤਾ, ਮੈਂ ਛੱਡਣਾ ਕੋਈ ਨਹੀਂ। ਫੇਰ ਨਾ ਆਖਿਆ ਜੀ ਲੈ ਜਾਣ ਮਸ਼ੀਨਾਂ, ਨਹੀਂ ਕਰਨਾ ਤਾਂ ਕੋਈ ਨਾ ਕਿਤੇ ਵੀ ਕਰਨ, ਲੈ ਜਾਣ, ਕੋਈ ਡਰ ਨਹੀਂ। ਇਹ ਕਰਕੇ ਤੇ ਜਦੋਂ ਆਪ ਫਸਣਾ ਹੋਵੇ ਉਦੋਂ ਸਰਪੰਚ ਤੇ ਪਰਚਾ ਦੇ ਦਿਓ। ਇਹਨਾਂ ਨੇ ਸਾਰੇ ਅੱਗੇ ਐਵੇਂ ਕੀਤਾ ਹੈ। ਤੇ ਮੈਂ ਜਿਹੜਾ ਮੈਂ ਹੈਗਾ, ਇਹ ਨਾ ਆਖੇ ਵੀ ਕੋਈ ਘਰ ਸਰਪੰਚ ਤੇ ਪਰਚਾ ਦੇ ਦੇ, ਸਰਪੰਚ ਚੁੱਪ ਕਰ ਤੇ ਬਹਿ ਜਾਏਗਾ। ਮੈਂ ਬਹਿਣ ਵਾਲਾ ਨਹੀਂ ਹੈਗਾ। ਕੱਲ੍ਹ ਨੂੰ ਕੋਈ ਇਹੀ ਨਾ ਆਖੇ ਵੀ ਖਰੇ ਪੁਲਿਸ ਤੋਂ ਡਰ ਗਿਆ ਜਾਂ ਕਿਸੇ ਤੋਂ ਡਰ ਗਿਆ। ਮੈਂ ਡਰਨ ਵਾਲਾ ਨਹੀਂ ਹੈਗਾ। ਮੈਂ ਵੀ ਮੈਨੂੰ ਤਾਂ ਰਾਹ ਚਾਹੀਦਾ ਸਤਾਈ ਫੁੱਟ, ਮੈਂ ਸਾਢੇ ਸਤਾਈ ਫੁੱਟ ਰਾਹ ਲੈਣਾ ਹੈ। ਜਿੰਨਾ ਚਿਰ ਨਾ ਤੇ ਮੈਨੂੰ ਪੂਰਾ ਦਿਖਾਲੀ ਦੇਵੇਗਾ, ਓਨਾ ਚਿਰ ਮੈਂ ਕਿਤੇ ਲਿਖ ਕੇ ਦੇਣਾ। ਜੋ ਮਰਜ਼ੀ ਆ ਜਾਏ, ਆ ਜਾਵੇ ਐਸਐਸਪੀ ਆ ਜਾਵੇ, ਭਾਵੇਂ ਕੋਈ ਮਰਜ਼ੀ ਆ ਜਾਏ। ਇਹ ਥੋੜਾ ਹੈਗਾ ਵੀ ਅਸੀਂ ਪਿੰਡ ਦਾ ਨੁਕਸਾਨ, ਸਾਡਾ ਨੁਕਸਾਨ ਕਰੀ ਜਾਂਦੇ ਨੇ। ਇੱਥੇ ਉਹਦੇ ਬੱਚਿਆਂ ਦੀ ਗੱਡੀ ਡਿੱਗਣ ਲੱਗੀ ਰਾਤ ਨੂੰ, ਉਹਨਾਂ ਨੇ ਮੈਨੂੰ ਆ ਤੇ ਦੱਸਿਆ ਤੇ ਮੈਂ ਉਹ ਦਿਨ ਮਿੱਟੀ ਪਵਾਈ ਏ। ਕਿਸੇ ਮੈਨੂੰ ਦੱਸਿਆ ਵੀ ਮੈਂ ਜਾਂ ਕਿਸੇ ਫੰਡ ਮੈਨੂੰ ਦਿੱਤੀ ਅੱਜ ਤੱਕ ਮਿੱਟੀ ਦੀ, ਜਾਂ ਸੈਕਟਰੀ ਕਿਸੇ ਮੈਨੂੰ ਦਿੱਤੀ, ਜਾਂ ਵੀਡੀਓ ਦਿੱਤੀ ਫੰਡ ਵੀ ਮੈਂ ਫੰਡ ਦੇਣ ਲੱਗਿਆ ਤਾਂ ਮਿੱਟੀ ਦੀ ਪਾਈ ਦੀ, ਜਾ ਲੈ ਜਾਓ। ਅੱਜ ਤੱਕ ਕਿਸੇ ਨੇ ਕੁਛ ਵੀ ਕੀਤਾ। ਮੈਂ ਸਾਰਾ ਇੱਥੇ ਆਉਂਦਾ ਰਿਹਾ, ਨਾਲ ਵੀ ਖੜਦਾ ਰਿਹਾ, ਮੈਂ ਬੰਦੇ ਵੀ ਲਿਆਉਂਦਾ ਰਿਹਾ। ਇਹ ਕੰਮ ਤੁਹਾਡਾ ਹੈ। ਮੈਂ ਹਾਈ ਕੋਰਟ ਦਾ ਆਰਡਰ ਕਰਵਾ ਕੇ ਤੁਹਾਨੂੰ ਦੇ ਦਿੱਤੇ ਨੇ। ਜੇ ਕਰ ਸਕਦੇ ਠੀਕ ਹੈ, ਨਹੀਂ ਤਾਂ ਉੱਥੇ ਲਿਖ ਕੇ ਦੇ ਦਿਓ ਸਾਥੋਂ ਨਹੀਂ ਹੁੰਦਾ। ਮੈਂ ਸਾਰੀ ਵੀਡੀਓ ਬਣਾ ਕੇ ਤੇ ਭੇਜ ਦਿਆਂ ਵੀ ਇਹ ਕਹਿ ਦਿਓ ਇੱਕ ਵਾਰੀ ਵੀ ਸਾਥੋਂ ਨਹੀਂ ਹੁੰਦਾ ਤੇ ਮੈਂ ਕਰ ਦਿਆਂ ਦਾ।
ਉਹ ਕਰਨ ਵਾਸਤੇ ਆਏ ਆ।
ਹਾਂ, ਐਵੇਂ ਨਹੀਂ ਉੱਥੇ ਵੜ ਜਾਵੇ। ਉਹ ਕਲਮ ਮਾਰਨਾ ਕਿ ਬੜਾ ਮਾਰਦਾ ਵੀਡੀਓ ਸਾਹਿਬ ਵੀ। ਉਦੋਂ ਜਦੋਂ ਉਹਨੇ ਕਲਮ ਮਾਰੀ ਏ, ਉਦੋਂ ਤੁਸੀਂ ਨਹੀਂ ਕਹਿ ਸਕਦੇ ਸਰਪੰਚ ਦੇ ਕਲਮ ਨਹੀਂ ਮਾਰਨੀ ਆਪਾਂ। ਤੁਸੀਂ ਕਲਮ ਮਾਰਨ ਲੱਗੇ, ਕਲਮ ਮਰਵਾਤੀ ਵੀ ਇਹਦਾ ਪਰਚਾ ਦੇ ਦਿਓ। ਤੇ ਮੈਂ ਪਰਚੇ ਤੋਂ ਬਾਅਦ ਹੋਈ ਇਹ ਨਿਸ਼ਾਨਦੇਹੀ, ਮੈਂ ਅੰਦਰ ਸਾਂ, ਨਿਸ਼ਾਨਦੇਹੀ ਦਿਖਾਓ ਉੱਥੇ।
ਵੀਡੀਓਗ੍ਰਾਫੀ।
ਹਾਂ, ਕਰੋ ਕਰੋ ਤੇ ਨਾਲ ਸ਼ੁਰੂ ਕਰਾਓ। ਜਿਹੜਾ ਵਾਪਸ ਹਟ ਗਿਆ, ਮੈਂ ਨਹੀਂ ਬਸ਼ਕਣਾ, ਭਾਵੇਂ ਕੋਈ ਮਰਜ਼ੀ ਹੋਵੇ, ਜਿਹੜਾ ਪਿੱਛਾ ਵਾਪਸ ਹੋ ਗਿਆ। ਹਾਂ।
ਚਲੋ ਚਲੋ ਕਰੋ, ਸ਼ੁਰੂ ਕਰਾ। ਕੋਈ ਕਿਸੇ ਦਾ ਸਟੇ, ਕੋਈ ਕਿਸੇ ਹਾਈ ਕੋਰਟ ਦੇ ਆਰਡਰ ਨੇ, ਇਹ ਤਾਂ ਸਟੇ ਨੂੰ ਕੋਈ ਨਹੀਂ ਹੈਗਾ। ਹਾਂ, ਉਹ ਕੋਈ ਐ ਪਰਚੀ ਜੇ ਵਿਖਾਵੇ ਤਾਂ ਪਿਛਾਂ ਨੂੰ ਮੂੰਹ ਕਰ ਲੈਂਦੇ, ਪਿਛਾਂ ਨੂੰ ਮੂੰਹ ਕੋਈ ਨਾ ਕਰੇ। ਮੈਂ ਅੱਜ ਮੋੜ ਲਾ ਕੇ ਵੀ ਇਹ ਸਰਪੰਚ ਨੇ ਮੈਨੂੰ ਵਿੱਚ ਅੜਾ ਤਾ ਤੇ ਮੈਨੂੰ ਅੜਾ ਤਾ, ਮੈਂ ਛੱਡਣਾ ਕੋਈ ਨਹੀਂ। ਫੇਰ ਨਾ ਆਖਿਆ ਜੀ। ਅਬ ਮੈਂ ਇਹ ਸਾਰੀ ਵੀਡੀਓ ਤੁਸੀਂ ਵਾਇਰਲ ਕਰਦੇ, ਮੈਂ ਉੱਥੇ ਦੇਣੀ ਹੈ ਹਾਈ ਕੋਰਟ ਨੂੰ। ਇੱਧਰ ਆਓ, ਵੇਖੋ ਕਿਹੜੇ ਪ੍ਰਸ਼ਾਸਨ ਦੇ। ਆਓ ਮੈਂ ਦੱਸਦਾ ਕਿ ਕਿਤੇ ਹੋਵੇ ਤਾਂ ਮੇਰਾ ਹੱਕ ਵੇਖ ਲੈ ਵੀ ਉਹ ਸਰਪੰਚ ਨੇ ਕਿਹਾ।
ਸਾਡੀ ਦੁਸ਼ਮਣੀ ਪਵਾ ਕੇ ਚਲੇ।
ਆ ਉਹ ਤੋਂ ਸਿੱਧੀ ਗਈ, ਉਹ ਸਿੱਧੀ ਗੇਟ ਨੂੰ।
ਜਿੰਨੀ ਕਰਨਾ।
ਆ ਸਿੱਧੀ ਗਈ ਉਹ ਗੇਟ ਨੂੰ, ਆ ਆਈ ਸਿੱਧੀ ਗਈ ਉਹ ਦੁਕਾਨ ਨੂੰ। ਆ ਸਿੱਧੀ ਆ, ਖਾਲੀ ਕਰੋ। ਇੱਥੇ ਕਿੰਦਾ ਸਟੇ ਮੈਨੂੰ ਵਿਖਾਵਣ। ਇਹ ਬ- ਅ, ਇਹ ਬ- ਦੂਜੇ ਪੰਚਾਇਤਾਂ ਦੀ ਪੈਲੀਆਂ ਦੇ ਸਟੇ ਹੁੰਦੇ ਹੁੰਦੇ ਨੇ। ਕਿੱਥੇ ਸਾਰਿਆਂ ਨੂੰ ਕਮਲਾ ਕੀਤੀ ਫਿਰਦੇ, ਸਾਰੇ ਕਮਲਾ ਕਰਕੇ ਸਾਨੂੰ ਛੱਡ ਜਾਣ ਦੇ ਇੱਥੇ, ਫਿਰ ਲੈ ਜਾਣ ਮਸ਼ੀਨਾਂ। ਨਹੀਂ ਕਰਨਾ ਤਾਂ ਕੋਈ ਨਾ ਕਿਤੇ ਵੀ ਕਰਨ, ਲੈ ਜਾਣ, ਕੋਈ ਡਰ ਨਹੀਂ, ਮੈਂ ਆਪੇ ਕਰ ਲਾਂਦਾ। ਆ ਸਿੱਧੀ ਕਰਨ, ਉਹ ਤਾਂ ਕਰਨ ਸਫਾਈ ਸਿੱਧੀ।
ਸਰਪੰਚ ਸਾਹਿਬ, ਕੀ ਕਹਿਣਾ ਤੁਹਾਡਾ ਵੀ ਇਹ ਜਿਹੜੀ ਫਿਰਨੀ ਆ ਰਹੀ ਹੈ, ਇੱਧਰ ਆ ਰਹੀ ਹੈ ਜੀ?
ਹਾਂ, ਸਤਾਈ ਫੁੱਟ ਇੱਥੇ ਹੈ, ਸਾਢੇ ਸਤਾਈ ਫੁੱਟ ਇੱਥੇ ਆਉਂਦੀ ਆ। ਕਰਨ ਸਿੱਧੀ ਆ, ਕਰਨ ਸਫਾਈ ਆ, ਸਾਰੇ ਅ, ਧੱਕ ਦੇਣਾ ਇੱਧਰ ਇੱਧਰ ਇੱਥੇ ਧੱਕ ਜਾਣ।
ਇਹ ਮ- ਇਹ ਮਕਾਨ ਕਿਹਨਾਂ ਦਾ, ਕੌਣ ਹੈ ਮਾਲਕ ਇਹਦਾ ਜੀ?
ਇਹ ਮਾਲਕ ਹੈਗਾ ਅ, ਉਹ ਇੱਥੇ ਹੁਣ ਕੋਈ ਨਹੀਂ ਹੈਗਾ।
ਅੱਛਾ ਜੀ।
ਆ ਅੱਗੇ ਉਹਨਾਂ ਦੇ ਉਹ ਆ ਪਿਛਾ ਇਹ ਨਹੀਂ ਢਹਿੰਦਾ, ਇਧਰ ਪਿੱਛੇ ਅੱਗੇ ਅੱਗੇ ਹੈ, ਇਹ ਢਹਿੰਦਾ ਨਹੀਂ।
ਜੀ ਜੀ।
ਇਹ ਫੇਰ ਅੱਗੇ ਅੱਗੇ ਆ, ਖਾਲੀ ਥਾਂ ਤੇ ਆ, ਧੱਕ ਕੇ ਇੱਥੇ ਕਰਨ ਸਹੀ। ਕੀ ਇਹ ਇਹ ਡਰਾਮਾ ਖੇਡਣ ਆ ਦੇ ਸਾਰਾ ਪ੍ਰਸ਼ਾਸਨ।
ਸਰਪੰਚ ਸਾਹਿਬ, ਜਿਵੇਂ ਆ ਦਰਖਤ ਖੜੇ ਹੈਗੇ ਨੇ, ਕੀ ਇਹਨਾਂ ਨੂੰ ਇਹ- ਇਹ ਸੜਕ ਦੇ ਵਿੱਚ ਆਉਂਦੇ ਆ ਤੇ ਫਿਰ ਕਿਉਂ ਨਹੀਂ ਪੱਟੇ ਜਾ ਸਕਦੇ?
ਹਾਂ, ਇਹ ਹਾਂ, ਇਹ ਰਾਹ ਦੇ ਵਿੱਚ ਖੜੇ ਨੇ, ਪੱਟਣ ਇਹਨੂੰ ਪੱਟ ਗਿਆ, ਸਾਰੇ ਪੱਟ ਕੇ ਹੀ ਮਾਰਨ, ਉੱਥੇ ਧੱਕ ਦੇਣਾ ਇਹਨੂੰ, ਸਾਰੀ ਇਹਨੂੰ ਸਿੱਧੀ ਕਰਨ ਇਹਨੂੰ। ਆਹ ਸਿੱਧੀ ਇੱਥੇ ਮੇਰੇ ਗੇਟ ਨੂੰ ਸਿੱਧੀ ਕਰ ਦੇਣੀ। ਆਹ ਜੋ ਸਾਰੇ ਰੁੱਖ ਪੱਟ ਹੀ ਕਰ ਦੇਣ ਤਾਂ ਧੱਕਣ ਹੀ। ਹਾਂ, ਇਹ ਇਹਨਾਂ ਸਾਰਾ ਜਾਗਤ ਕਰਨ ਆਉਂਦੇ ਨੇ ਵੀ ਆ ਕੇ ਆਂਦੀ ਵੇਰ ਨੂੰ ਫੇਰ ਸਟੇਜ ਨੂੰ ਕੋਈ ਲੈ ਆਵਣ ਜਾਂ ਕੋਈ ਕਰ ਜਾਣ। ਮੈਂ ਕੋਈ ਪ੍ਰਸ਼ਾਸਨ ਨੂੰ ਨਹੀਂ ਮੈਂ ਜਾਣਦਾ। ਆ ਕਰ ਦੇਣ ਸਹੀ ਤਾਂ ਚਲੇ ਜਾਣ, ਦੇ ਦੂ ਅੱਗੇ ਨਾ ਮਸ਼ੀਨ ਚਲਾਉਣ, ਲੈ ਜਾਣ, ਵਾਪਸ ਲੈ ਜਾਣ, ਮੈਨੂੰ ਕੋਈ ਇਤਰਾਜ਼ ਨਹੀਂ।